ਹਸਪਤਾਲ 'ਚ ਡਾਂਗੋ ਡਾਂਗੀ ਹੋਈਆਂ ਦੋ ਧਿਰਾਂ। ਚੱਲੀਆਂ ਚਪੇੜਾਂ, ਕੱਢੀਆਂ ਗਾਲਾਂ, ਪਾੜ ਦਿੱਤੇ ਕੱਪੜੇ। ਜ਼ਬਰਦਸਤ ਝੜਪ ਦੀ ਵੀਡੀਓ ਵਾਇਰਲ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਸਿਵਲ ਹਸਪਤਾਲ 'ਚ ਕਿਸ ਤਰੀਕੇ ਨਾਲ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਤੇ ਘਸੁੰਨ, ਮੁੱਕੇ, ਚਪੇੜਾਂ ਵਰਾਈਆਂ ਜਾ ਰਹੀਆਂ ਨੇ। ਜੰਮ ਕੇ ਡਾਂਗਾ ਸੋਟੀਆਂ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਜਾ ਰਿਹਾ ਹੈ। ਕਾਫੀ ਸਮਾਂ ਦੋਵੇਂ ਧਿਰਾਂ ਵੱਲੋਂ ਇਹ ਹੰਗਾਮਾ ਹਸਪਤਾਲ 'ਚ ਕੀਤਾ ਗਿਆ ਹੈ। ਹੁੰਦੀ ਇਸ ਝੜਪ ਨੂੰ ਦੇਖ ਵੱਡੀ ਗਿਣਤੀ 'ਚ ਲੋਕ ਮੌਕੇ ਤੇ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਦੋਵਾਂ ਧਿਰਾਂ ਨੂੰ ਛਡਾਉਣ ਦੀ, ਹਟਾਉਣ ਦੀ ਕਾਫੀ ਕੋਸ਼ਿਸ਼ ਕੀਤੀ ਗਈ ਹੈ, ਪਰ ਆਪੇ ਤੋਂ ਬਾਹਰ ਹੋਈਆਂ ਦੋਵੇਂ ਧਿਰਾਂ ਇੱਕ ਦੂਜੇ ਤੇ ਹਮਲਾ ਕਰਦੀਆਂ ਇਸੇ ਤਰ੍ਹਾਂ ਦਿਖਾਈ ਦਿੱਤੀਆਂ ਨੇ। ਕਾਫੀ ਸਮਾਂ ਹਸਪਤਾਲ 'ਚ ਗਹਿਗੱਚ ਲੜਾਈ ਹੋਈ ਹੈ। ਇਸ ਪੂਰੀ ਝੜਪ ਦੀਆਂ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਝੜਪ ਦੀਆਂ ਇਹ ਤਸਵੀਰਾਂ ਜਲਾਲਾਬਾਦ ਤੋਂ ਸਾਹਮਣੇ ਆਈਆਂ ਨੇ। ਜਾਣਕਾਰੀ ਮੁਤਾਬਕ ਦੋਵੇਂ ਧਿਰਾਂ ਇਲਾਜ ਲਈ ਇਹ ਹਸਪਤਾਲ 'ਚ ਆਈਆਂ ਸੀ, ਜਿੱਥੇ ਦੋਵੇਂ ਧਿਰਾਂ ਵਿਚਾਲੇ ਇਹ ਖੂਨੀ ਝੜਪ ਹੋਈ ਹੈ। ਇੱਕ ਦੂਜੇ ਦੇ ਕੱਪੜੇ ਦੋਵੇਂ ਧਿਰਾਂ ਵੱਲੋਂ ਪਾੜੇ ਗਏ ਨੇ।
ਕੁੱਟਮਾਰ ਕੀਤੀ ਗਈ ਹੈ, ਜਿਸ ਕਰਕੇ ਹਸਪਤਾਲ 'ਚ ਤਣਾਅ ਵਾਲਾ ਮਾਹੌਲ ਬਣਿਆ ਦਿਖਾਈ ਦਿੱਤਾ ਹੈ।
ਸਾਡੇ ਕੋਲ ਪ੍ਰਭਾਤ ਸਿੰਘ ਵਾਲੇ ਤੋਂ ਦੋ ਪਾਰਟੀਆਂ ਆਈਆਂ ਨੇ ਦਾਖਲ ਹੋਣ ਤੇ ਇੱਥੇ ਹੀ ਹਸਪਤਾਲ 'ਚ ਵੀ ਕਾਫੀ ਉਹਨਾਂ ਨੇ ਉੜਦੰਗ ਮਚਾਇਆ, ਜਿਸ ਬਾਰੇ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦੇਤੀ ਹੈ।
ਹੂੰ।
ਜੋ ਵੀ ਅਗਲੀ ਕਾਰਵਾਈ ਪੁਲਿਸ ਕਰੇਗੀ।
ਝਗੜੇ ਦਾ ਕਾਰਨ ਕੀ ਹੋਇਆ ਜੀ ਇੱਥੇ?
ਕਾਰਨ ਤਾਂ ਅਸੀਂ ਨਹੀਂ ਪੁੱਛਿਆ ਜੀ, ਇੱਥੇ ਸਾਡੇ ਆ ਕੇ ਲੜੇ ਨੇ ਆਪਸ 'ਚ, ਦੋਨੋਂ ਪਾਰਟੀਆਂ ਐਡਮਿਟ ਹੋਣ ਆਈਆਂ ਸੀਗੀਆਂ, ਉਹ ਆਪਸ 'ਚ ਲੜੇ ਨੇ। ਅਸੀਂ ਤਾਂ ਜੋ ਸੱਟਾਂ ਲਿਖਣੀਆਂ ਸੀ ਉਹ ਸੱਟਾਂ ਲਿਖ ਦਿੱਤੀਆਂ।
ਕਿੱਥੋਂ ਦੇ ਲੋਕ ਸੀਗੇ ਇਹ?
ਪ੍ਰਭਾਤ ਸਿੰਘ ਵਾਲੇ ਦੇ।
ਆਖਰ ਇਹ ਝੜਪ ਕਿਉਂ ਹੋਈ ਹੈ, ਕਿਉਂ ਇੱਕ ਦੂਜੇ ਤੇ ਦੋਵੇਂ ਧਿਰਾਂ ਵੱਲੋਂ ਇਹ ਅਟੈਕ ਕੀਤਾ ਗਿਆ, ਇਸ ਪਿੱਛੇ ਦੀ ਵਜ੍ਹਾ ਸਾਹਮਣੇ ਨਹੀਂ ਆ ਸਕੀ, ਨਾ ਹੀ ਇਸ ਮਾਮਲੇ 'ਚ ਪੁਲਿਸ ਦਾ ਕੋਈ ਬਿਆਨ ਸਾਹਮਣੇ ਆਇਆ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਵੱਲੋਂ ਮਾਮਲੇ 'ਚ ਅੱਗੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।